Satnam Waheguru Sahib JIO. ਅਸੁਨ ਪ੍ਰੇਮ ਉਮਾਹੜਾ, ਕਿਉ ਮਿਲੀਐ ਹਰ ਜਾਏ। ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੈ ਮਾਇ। ਸੰਤ ਸਹਾਈ ਪ੍ਰੇਮ ਕੇ, ਹਉ ਤਿਨ ਕੈ ਲਾਗਾ ਪਾਏ। ਬਿਨ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਏ। ਜਿਨੀ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹੇ ਆਗਾਏ। ਆਪ ਤਿਆਗ ਬਿਨਤੀ ਕਰਹਿ, ਲਿਖੋ ਪ੍ਰਭੂ ਲੜ ਲਾਏ। ਜੋ ਹਰ ਕੰਤ ਮਿਲਾਈਆ, ਸੇ ਵਿਛੁੜ ਕਤਹਿ ਨ ਜਾਏ। ਪ੍ਰਭ ਵਿਣ ਦੂਜਾ ਕੋ ਨਹੀਂ, ਨਾਨਕ ਹਰ ਸ਼ਰਨਾਏ। ਅਸੂ ਸੁਖੀ ਵਸੰਦੀਆ, ਜਿਨਾ ਮਿਆ ਹਰ ਰਾਏ। ਅਸੂ ਸੁਖੀ ਵਸੰਦੀਆ, ਜਿਨਾ ਮਿਆ ਹਰ ਰਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਸਤ ਸੰਗੀ ਜਨੋ, ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਅੱਜ ਅਸੂ ਦੇ ਮਹੀਨੇ ਦੀ ਸੰਗਰਾਂਦ ਹੈ। ਅੱਜ ਤੋਂ ਅਸੂ ਦਾ ਮਹੀਨਾ ਆਰੰਭ ਹੋਣਾ ਹੈ ਤੇ ਇਸ ਮਹੀਨੇ ਦੇ ਪਰਥਾਈ ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਬਾਣੀ barah maha, ਜਿਸ ਵਿੱਚੋਂ ਹੁਣੇ ਆਪਾਂ ਸ਼ਬਦ ਸਰਵਣ ਕੀਤਾ ਹੈ, ਇਸ ਸ਼ਬਦ ਦੀ ਆਪਾਂ ਵਿਚਾਰ ਕਰਾਂਗੇ ਤਾਂ ਜੋ ਸਾਨੂੰ ਇਹ ਸਮਝ ਪਵੇ ਕਿ ਗੁਰੂ ਸਾਹਿਬ ਸਾਨੂੰ ਕੀ ਦੱਸਣਾ ਚਾਹੁੰਦੇ ਹਨ, ਸਾਡੇ ਲਈ ਕੀ ਫਰਮਾਨ ਕਰਦੇ ਹਨ। ਆਓ ਜੀ, ਇਸ ਮਹੀਨੇ ਦੀ ਜੋ ਵਿਚਾਰ ਹੈ ਉਸ ਨੂੰ ਆਰੰਭ ਕਰਨ ਤੋਂ ਪਹਿਲਾਂ ਗੱਜ ਵੱਜ ਕੇ ਆਖੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੂ ਦਾ ਮਹੀਨਾ ਜੋ ਕਿ ਠੰਡ ਦਾ ਪਹਿਲਾ ਮਹੀਨਾ ਮੰਨਿਆ ਜਾਂਦਾ ਹੈ, ਇਸ ਤੋਂ ਪਿਛਲਾ ਮਹੀਨਾ ਜੋ ਭਾਦੋ ਦਾ ਮਹੀਨਾ ਸੀ, ਜਿਸ ਬਾਰੇ ਆਪਾਂ gurbani ਵਿੱਚ ਵੀ ਸਰਵਣ ਕੀਤਾ ਕਿ ਇਸ ਮਹੀਨੇ ਭਰਮ ਭੁਲੇਖੇ ਵਿੱਚ ਹੀ ਸਾਡਾ ਜੀਵਨ ਬਤੀਤ ਹੋ ਰਿਹਾ ਹੈ।
ਤੇ ਇਹ ਗੱਲ ਮਹਾਰਾਜ ਸਾਡੇ ਜੋ ਜੀਵਨ ਦੀ ਗੱਲ ਮਹਾਰਾਜ ਨੇ ਕੀਤੀ ਹੈ, ਪਰ ਉਸ ਮਹੀਨੇ ਬਾਰੇ, ਭਾਵ ਕਿ ਭਾਦੋ ਦੇ ਮਹੀਨੇ ਬਾਰੇ ਆਪਾਂ ਸਭ ਜਾਣਦੇ ਹੀ ਹਾਂ ਕਿ ਕਿਵੇਂ ਇੱਕ ਪਾਸੇ ਗਰਮੀ ਹੁੰਦੀ ਹੈ, ਭਾਵ ਧੁੱਪ ਚੜ੍ਹੀ ਹੁੰਦੀ ਹੈ, ਦੂਜੇ ਪਾਸੇ ਬਾਰਿਸ਼ ਕਰਕੇ ਸਾਨੂੰ ਠੰਡ ਪ੍ਰਤੀਤ ਹੋਣ ਲੱਗ ਜਾਂਦੀ ਹੈ। ਉਸ ਮਹੀਨੇ ਤੋਂ ਬਾਅਦ ਅੱਜ ਦੇ ਮਹੀਨੇ ਦੀ ਜੋ ਅੱਜ ਦੇ ਦਿਨ ਤੋਂ ਜੋ ਮਹੀਨੇ ਦੀ ਸ਼ੁਰੂਆਤ ਹੋਣੀ ਹੈ, ਭਾਵ ਅੱਸੂ ਦਾ ਮਹੀਨਾ ਜੋ ਕਿ ਠੰਡ ਦਾ ਪਹਿਲਾ ਮਹੀਨਾ ਦੱਸਿਆ ਜਾਂਦਾ ਹੈ, ਇਸ ਬਾਰੇ ਮਹਾਰਾਜ ਸਾਨੂੰ ਕੀ ਫਰਮਾਨ ਕਰਦੇ ਹਨ? ਅਸੁਨ ਪ੍ਰੇਮ ਉਮਾਹੜਾ ਕਿਉ ਮਿਲੀਐ ਘਰ ਜਾਏ। ਇੱਥੇ ਮਹਾਰਾਜ ਸਾਨੂੰ ਇਹ ਦੱਸਣਾ ਕਰਦੇ ਹਨ ਕਿ ਐ ਮੇਰੀ ਮਾਂ, ਭਾਵ ਕਿ ਜੋ ਸਾਨੂੰ ਜਨਮ ਦੇਣ ਵਾਲੀ ਮਾਂ ਹੈ, ਤੇ ਉਸ ਮਾਂ ਨੂੰ ਆਪਾਂ ਸੰਬੋਧਿਤ ਹੋ ਕੇ ਆਖਦੇ ਹਾਂ ਕਿ ਐ ਮੇਰੀ ਮਾਂ, ਮੈਨੂੰ ਦੱਸ ਕਿ ਮੈਂ ਪਰਮਾਤਮਾ ਨੂੰ ਕਿਸ ਤਰ੍ਹਾਂ ਮਿਲਾਂ, ਕਿਉਂਕਿ ਮੇਰੇ ਅੰਦਰ ਪ੍ਰੇਮ ਦਾ ਉਛਾਲਾ ਆ ਰਿਹਾ ਹੈ। ਪ੍ਰੇਮ ਜੋ ਪਰਮਾਤਮਾ ਪ੍ਰਤੀ ਹੈ, ਉਸ ਪ੍ਰੇਮ ਕਰਕੇ ਮੇਰੇ ਅੰਦਰ ਐਸੀ ਵਿਅਥਾ ਮੇਰੀ ਹਿਰਦੇ ਦੀ ਬਣੀ ਹੈ ਕਿ ਮੈਂ ਚਾਹੁੰਦੀ ਹਾਂ ਕਿ ਮੈਨੂੰ ਪ੍ਰਭੂ ਪਤੀ ਮਿਲੇ। ਇਹ ਜੋ ਗੱਲ ਮਹਾਰਾਜ ਸਾਨੂੰ ਦੱਸਣਾ ਚਾਹੁੰਦੇ ਹਨ, ਇਹ ਗੁਰਮੁਖ ਜੀਵ ਇਸਤਰੀਆਂ ਦੀ ਜੋ ਗੱਲ ਹੈ, ਉਹਨਾਂ ਦੀ ਜੋ ਵਿਅਥਾ ਹੈ, ਉਹ ਮਹਾਰਾਜ ਇਸ ਪੰਕਤੀ ਵਿੱਚ ਫਰਮਾਨ ਕਰਦੇ ਹਨ ਕਿ ਜੋ ਜੀਵ ਇਸਤਰੀ ਪਰਮਾਤਮਾ ਦੇ ਦਰਸ਼ਨਾਂ ਦੀ ਤਾਂਘ ਆਪਣੇ ਹਿਰਦੇ ਅੰਦਰ ਰੱਖਦੀ ਹੈ, ਉਸ ਦੇ ਅੰਦਰ ਪ੍ਰੇਮ ਉਛਾਲੇ ਮਾਰਦਾ ਹੈ। ਫਿਰ ਉਹ ਉਸ ਪਰਮਾਤਮਾ ਨੂੰ ਪਾਉਣ ਦਾ ਯਤਨ ਕਰਦੀ ਹੈ। ਉਹ ਆਪਣੇ ਵੱਡਿਆਂ ਤੋਂ ਪੁੱਛਦੀ ਹੈ, ਉਹਨਾਂ ਤੋਂ ਪੁੱਛਦੀ ਹੈ ਜਿਨ੍ਹਾਂ ਨੇ ਪਰਮਾਤਮਾ ਨੂੰ ਪਾ ਲਿਆ ਹੈ। ਤੇ ਫਿਰ ਅਗਲੀ ਪੰਕਤੀ ਵਿੱਚ ਵੀ ਮਹਾਰਾਜ ਫਰਮਾਨ ਕਰਦੇ ਹਨ, ਮਨ ਤਨ ਪਿਆਸ ਦਰਸ਼ਨ ਘਣੀ ਕੋਈ ਆਣ ਮਿਲਾਵੈ ਮਾਏ। ਮੇਰੇ ਮਨ ਵਿੱਚ, ਮੇਰੇ ਤਨ ਵਿੱਚ ਉਸ ਪਰਮਾਤਮਾ ਦੇ ਦਰਸ਼ਨਾਂ ਦੀ ਪਿਆਸ ਹੈ। ਕੋਈ ਗੁਰਮੁਖ ਜੀ ਮੈਨੂੰ ਆ ਕੇ ਉਸ ਪਰਮਾਤਮਾ ਦੇ ਨਾਲ ਮਿਲਾ ਲਵੇ, ਕਿਉਂਕਿ ਆਪਾਂ ਸਰਵਣ ਕਰਦੇ ਹਾਂ, ਕੋਈ ਆਵੈ ਸੰਤੋ ਹਰ ਕਾ ਜਨ ਸੰਤੋ, ਮੇਰਾ ਪ੍ਰੀਤਮ ਜਨ ਸੰਤੋ ਮੋਹਿ ਮਾਰਗ ਦਿਖਲਾਵੈ। ਮੈਨੂੰ ਉਸ ਪਰਮਾਤਮਾ ਦਾ ਮਾਰਗ ਦੱਸ ਦਵੇ, ਐਸਾ ਕੋਈ ਗੁਰਮੁਖ ਜਨ ਮੈਨੂੰ ਮਿਲੇ। ਮੈਂ ਉਸ ਅੱਗੇ ਇਹੀ ਫਰਿਆਦ ਕਰਦੀ ਹਾਂ ਕਿ ਮੈਨੂੰ ਪਰਮਾਤਮਾ ਨਾਲ ਮਿਲਾ ਦੇਵੇ, ਕਿਉਂਕਿ ਮੇਰੇ ਮਨ ਤੇ ਤਨ ਵਿੱਚ ਉਸ ਪਰਮਾਤਮਾ ਦੇ ਦਰਸ਼ਨਾਂ ਦੀ ਤਾਂਘ ਹੈ, ਉਸ ਪਰਮਾਤਮਾ ਦੇ ਦਰਸ਼ਨਾਂ ਦੀ ਪਿਆਸ ਹੈ।
ਇਸ ਬਾਰੇ ਵੀ ਮਹਾਰਾਜ gurbani ਵਿੱਚ ਫਰਮਾਨ ਕਰਦੇ ਹਨ, ਤ੍ਰਿਪਤ ਭਈ ਸੱਚ ਭੋਜਨ ਖਾਇਆ, ਮਨ ਤਨ ਰਸਨਾ ਨਾਮ ਧਿਆਇਆ। ਐਸੇ ਜੋ ਜੀਵ ਦੇ ਅੰਦਰ ਪਿਆਸ ਪੈਦਾ ਹੁੰਦੀ ਹੈ, ਉਹ ਪਿਆਸ ਕੇਵਲ ਤੇ ਕੇਵਲ ਪਰਮਾਤਮਾ ਦੇ ਨਾਮ ਨਾਲ ਹੀ ਬੁਝ ਸਕਦੀ ਹੈ। ਜੋ ਤ੍ਰਿਪਤੀ ਹੈ ਉਹ ਸੱਚੇ ਭੋਜਨ ਨਾਲ, ਭਾਵ ਪਰਮਾਤਮਾ ਦੇ ਨਾਮ ਸਿਮਰਨ ਨਾਲ ਹੀ ਬੁਝ ਸਕਦੀ ਹੈ। ਇੱਕ ਆਪਾਂ ਭੋਜਨ ਛਕਦੇ ਹਾਂ ਆਪਣੇ ਤਨ ਲਈ, ਭਾਵ ਜੋ ਸਾਡੇ ਤਨ ਦੀ ਖੁਰਾਕ ਹੈ, ਉਹ ਆਪਾਂ ਜੋ ਭੋਜਨ ਕਰਦੇ ਹਾਂ ਉਹ ਭੋਜਨ ਇਸ ਤਨ ਦੀ ਖੁਰਾਕ ਲਈ ਹੈ। ਇਸ ਸਰੀਰ ਨੂੰ ਚਲਾਉਣ ਵਾਸਤੇ ਆਪਾਂ ਛੱਤੀ ਪ੍ਰਕਾਰ ਦੇ ਭੋਜਨ ਛਕਦੇ ਹਾਂ, ਪਰ ਜੋ ਮਨ ਦੀ ਜੋ ਮਨ ਦੀ ਪਿਆਸ ਬੁਝਣੀ ਹੈ ਜਾਂ ਮਨ ਦਾ ਜੋ ਭੋਜਨ ਹੈ, ਮਨ ਦੀ ਜੋ ਖੁਰਾਕ ਹੈ, ਉਹ ਕੇਵਲ ਤੇ ਕੇਵਲ ਪਰਮਾਤਮਾ ਦਾ ਨਾਮ ਹੈ। ਜੇਕਰ ਆਪਾਂ ਪਰਮਾਤਮਾ ਦੇ ਨਾਮ ਨੂੰ ਜਪਾਂਗੇ ਤਾਂ ਸਾਡੇ ਅੰਦਰ ਦੀ ਜੋ ਤ੍ਰਿਸ਼ਨਾ ਦੀ ਭੁੱਖ ਹੈ, ਤ੍ਰਿਸ਼ਨਾ ਦੀ ਪਿਆਸ ਹੈ, ਉਹ ਬੁਝ ਜਾਵੇਗੀ। ਸੰਤ ਸਹਾਈ ਪ੍ਰੇਮ ਕੇ ਹਉ ਤਿਨ ਕੈ ਲਾਗਾ ਪਾਏ। ਫਿਰ ਅਗਲੀ ਪੰਕਤੀ ਵਿੱਚ ਮਹਾਰਾਜ ਦੱਸਦੇ ਹਨ ਕਿ ਐਸੇ ਸੰਤ ਜਨ ਜਿਨ੍ਹਾਂ ਦਾ ਜੀਵਨ ਪਰਮਾਤਮਾ ਦੇ ਨਾਮ ਨੂੰ ਜਪਣ ਕਰਕੇ, ਉਸ ਦੇ ਹੁਕਮ ਵਿੱਚ ਚੱਲਣ ਕਰਕੇ ਸਤ ਹੋ ਗਿਆ ਹੈ, ਥਿਰ ਹੋ ਗਿਆ ਹੈ, ਭਾਵ ਉਹਨਾਂ ਦੇ ਅੰਦਰ ਵੀ ਆਤਮਿਕ ਥਿਰਤਾ ਆ ਗਈ ਹੈ। ਐਸੇ ਸੰਤ ਜਨ ਸਹਾਈ ਹੁੰਦੇ ਹਨ ਉਸ ਪਰਮਾਤਮਾ ਦੇ ਪਿਆਰ ਨੂੰ ਹਾਸਲ ਕਰਵਾਉਣ ਲਈ। ਭਾਵ ਕਿ ਜੇਕਰ ਆਪਾਂ ਪਰਮਾਤਮਾ ਦਾ ਪਿਆਰ ਲੈਣਾ ਹੈ, ਜੇਕਰ ਆਪਾਂ ਪਰਮਾਤਮਾ ਨੂੰ ਮਿਲਣਾ ਚਾਹੁੰਦੇ ਹਾਂ, ਤਾਂ ਸਾਨੂੰ ਇਹਨਾਂ ਸੰਤਾਂ ਦੇ ਪੈਰੀ ਪੈਣਾ ਪਵੇਗਾ। ਭਾਵ ਉਹਨਾਂ ਕੋਲ ਨਮਰਤਾ ਸਹਿਤ ਅਰਦਾਸ ਬੇਨਤੀ ਕਰਕੇ ਆਪਾਂ ਪਰਮਾਤਮਾ ਦੇ ਨਾਮ ਸਿਮਰਨ ਦੀ ਦਾਤ ਮੰਗਣੀ ਹੈ। ਜਿਵੇਂ ਆਪਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਆ ਜੁੜ ਮਿਲ ਬੈਠੇ ਹਾਂ, ਸਾਡੇ ਆਉਣ ਦਾ ਜੋ ਮਕਸਦ ਹੈ ਉਹ ਇਹੀ ਹੈ ਤੇ ਹੋਣਾ ਵੀ ਇਹੀ ਚਾਹੀਦਾ ਹੈ ਕਿ ਸਾਡੇ ਅੰਦਰ ਦੀ ਪਿਆਸ ਬੁਝੇ, ਸਾਨੂੰ ਪਰਮਾਤਮਾ ਦੇ ਦਰਸ਼ਨ ਹੋਣ, ਸਾਨੂੰ ਇਹ ਕੁਝ ਮਿਲੇ, ਭਾਵ ਕਿ ਪਰਮਾਤਮਾ ਦਾ ਨਾਮ ਮਿਲੇ। ਮੰਗਣਾ ਹਰ ਜਸ ਗੁਰ ਤੇ ਮੰਗਣਾ, ਮੰਗਣਾ ਮੰਗਣ ਨੀਕਾ, ਹਰ ਜਸ ਗੁਰ ਤੇ ਮੰਗਣਾ। ਨੀਕਾ ਤੋਂ ਭਾਵ ਚੰਗਾ, ਭਾਵ ਕਿ ਜੋ ਕੁਝ ਆਪਾਂ ਦੁਨਿਆਵੀ ਲੋੜਾਂ ਲਈ ਵਸਤੂਆਂ ਮੰਗਦੇ ਹਾਂ, ਉਹ ਵੀ ਆਪਾਂ ਆਪਣੇ ਗੁਰੂ ਤੋਂ ਤੇ ਪਰਮਾਤਮਾ ਤੋਂ ਮੰਗਣੀ ਹੈ ਤੇ ਮਿਲਦੀ ਵੀ ਹੈ। ਪਰ ਅਸਲ ਚੀਜ਼, ਜੋ ਜ਼ਰੂਰੀ ਚੀਜ਼ ਹੈ, ਉਹ ਪਰਮਾਤਮਾ ਦਾ ਨਾਮ ਸਿਮਰਨ ਹੈ, ਕਿਉਂਕਿ ਆਪਾਂ ਆਪਣੇ ਆਪਣੇ ਜ਼ੋਰ ਨਾਲ ਪਰਮਾਤਮਾ ਦਾ ਨਾਮ ਵੀ ਨਹੀਂ ਜਪ ਸਕਦੇ। ਨਾਮ ਜਪਣਾ ਤਾਂ ਦੂਰ ਦੀ ਗੱਲ ਹੈ, ਆਪਾਂ ਆਪਣੇ ਬਿਸਤਰ ਤੋਂ ਵੀ ਨਹੀਂ ਉੱਠ ਸਕਦੇ ਜੇਕਰ ਪਰਮਾਤਮਾ ਨਾ ਚਾਹਵੇ। ਪਰਮਾਤਮਾ ਦੇ ਹੁਕਮ ਦੇ ਅੰਦਰ ਹੀ ਸਭ ਕੁਝ ਹੈ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੈ ਨਾ ਕੋਏ। ਜਿਸ ਨੂੰ ਇਹ ਹੁਕਮ ਵਾਲੀ ਗੱਲ ਸਮਝ ਆ ਜਾਂਦੀ ਹੈ ਤਾਂ ਉਸ ਅੰਦਰੋਂ ਹਉਮੈ ਵੀ ਮੁੱਕ ਜਾਂਦੀ ਹੈ, ਤੇ ਇਸ ਹਉਮੈ ਦੇ ਮੁੱਕਣ ਕਰਕੇ ਹੀ ਆਪਾਂ ਪਰਮਾਤਮਾ ਦਾ ਨਾਮ ਵੀ ਜਪ ਸਕਦੇ ਹਾਂ, ਕਿਉਂਕਿ gurbani ਦਾ ਫਰਮਾਨ ਵੀ ਆਉਂਦਾ ਹੈ, ਹਉਮੈ ਨਾਮੈ ਨਾਲ ਵਿਰੋਧ ਹੈ, ਦੋਇ ਨਾ ਵਸੈ ਇਕ ਥਾਏ। ਕਿ ਜੋ ਹਉਮੈ ਹੈ, ਜੋ ਮੈਂ ਹੈ, ਜੋ ਹੰਕਾਰ ਹੈ, ਇਸ ਹੰਕਾਰ ਕਰਕੇ ਆਪਾਂ ਪਰਮਾਤਮਾ ਦਾ ਨਾਮ ਨਹੀਂ ਜਪ ਸਕਦੇ। ਤੇ ਜੇਕਰ ਪਰਮਾਤਮਾ ਦਾ ਨਾਮ ਜਪ ਲਿਆ ਤਾਂ ਇਸ ਹਉਮੈ ਰੂਪੀ ਮੈਲ ਜੋ ਇਹ ਵਿਕਾਰ ਹੈ, ਇਸ ਨੇ ਵੀ ਨਸ਼ਟ ਹੋ ਜਾਣਾ ਹੈ। ਸੋ ਸਾਨੂੰ ਕੀ ਕਰਨਾ ਹੈ? ਸਾਨੂੰ ਕੇਵਲ ਸੰਤ ਜਨਾਂ ਦੇ ਚਰਨੀ ਪੈ ਕੇ ਉਹਨਾਂ ਦੇ ਉਪਦੇਸ਼ ਨੂੰ ਗ੍ਰਹਿਣ ਕਰਨਾ ਹੈ, ਉਸ ਉੱਤੇ ਹੀ ਆਪਣਾ ਜੀਵਨ ਆਧਾਰਿਤ ਕਰਨਾ ਹੈ। ਆਪਣੇ ਜੀਵਨ ਦਾ ਆਧਾਰ ਨਾਮ ਸਿਮਰਨ ਨੂੰ ਬਣਾਉਣਾ ਹੈ, ਸੰਤ ਉਪਦੇਸ਼ ਨੂੰ ਮਨਾਉਣਾ ਹੈ। ਵਿਣ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਇ। ਫਿਰ ਮਹਾਰਾਜ ਦੱਸਦੇ ਹਨ ਕਿ ਬਿਨਾਂ ਪ੍ਰਮਾਤਮਾ ਤੋਂ ਸਾਨੂੰ ਕਦੇ ਵੀ ਸੁੱਖ ਨਹੀਂ ਮਿਲ ਸਕਦਾ। ਇੱਥੇ ਆਤਮਿਕ ਸੁੱਖ ਦੀ ਗੱਲ ਕੀਤੀ ਹੈ, ਕਿਉਂਕਿ ਬਾਹਰੀ ਸੁੱਖ ਬੇਸ਼ੱਕ ਸਾਡੇ ਕੋਲ ਹੋਣ, ਪਰ ਜੇਕਰ ਸਾਡੇ ਅੰਦਰ ਦੀ ਤ੍ਰਿਸ਼ਨਾ ਨਹੀਂ ਬੁਝੀ ਤਾਂ ਇਹਨਾਂ ਸੁੱਖਾਂ ਦਾ ਵੀ ਕੋਈ ਲਾਭ ਨਹੀਂ, ਕਿਉਂਕਿ ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀ ਹੈ। ਕੋਟ ਜੋਰੇ ਲੱਖ ਕਰੋਰੇ, ਅੰਗ ਨਾ ਮੋਰੇ, ਪਰੈ ਪਰੈ ਹੀ ਕੋ ਲੁਝੀ ਹੈ। ਕਿਉਂਕਿ ਜੋ ਤ੍ਰਿਸ਼ਨਾ ਦੀ ਅੱਗ ਹੈ, ਤ੍ਰਿਸ਼ਨਾ ਦੀ ਪਿਆਸ ਹੈ, ਇਹ ਬਿਰਲੇ ਜਨਾਂ ਦੀ ਹੀ ਬੁਝਦੀ ਹੈ। ਕੋਈ ਵਿਰਲਾ ਹੋਵੇਗਾ ਜੋ ਪਰਮਾਤਮਾ ਨਾਲ ਜੁੜਿਆ ਹੋਣ ਕਰਕੇ ਹੀ ਸ਼ਾਂਤ ਹੋ ਸਕਦਾ ਹੈ, ਭਾਵ ਫਿਰ ਉਸ ਨੂੰ ਮਾਇਆ ਦੀ ਤ੍ਰਿਸ਼ਨਾ ਕਦੇ ਸਤਾਉਂਦੀ ਨਹੀਂ ਹੈ, ਉਸ ਨੂੰ ਤੰਗ ਨਹੀਂ ਕਰਦੀ ਤੇ ਉਹ ਫਿਰ ਸੁੱਖ ਵਿੱਚ ਹੀ ਆਪਣਾ ਜੀਵਨ ਬਤੀਤ ਕਰ ਲੈਂਦਾ ਹੈ। ਇੱਥੇ ਵੀ ਮਹਾਰਾਜ ਨੇ ਇਹ ਦੱਸਿਆ ਹੈ ਕਿ ਪਰਮਾਤਮਾ ਦੇ ਨਾਮ ਸਦਕਾ ਹੀ ਸਾਨੂੰ ਆਤਮਿਕ ਸੁੱਖ ਦੀ ਪ੍ਰਾਪਤੀ ਹੋ ਸਕਦੀ ਹੈ, ਹੋਰ ਕੋਈ ਚੀਜ਼ ਨਹੀਂ ਜਿਸ ਨਾਲ ਸਾਨੂੰ ਆਤਮਿਕ ਸੁੱਖ ਪ੍ਰਾਪਤ ਹੋਵੇ। ਜਿਨੀ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹੇ ਆਗਾਏ।
ਜਿਨ੍ਹਾਂ ਨੇ ਇਸ ਪ੍ਰੇਮ ਰਸ ਨੂੰ ਚੱਖ ਲਿਆ ਹੈ, ਤਾਂ ਫਿਰ ਉਹਨਾਂ ਦੀ ਤ੍ਰਿਪਤੀ ਹੋ ਗਈ ਹੈ। ਫਿਰ ਉਹ ਮਾਇਆ ਦੀ ਚੀਜ਼ਾਂ ਤੋਂ ਨਿਰਲੇਪ ਹੋ ਗਏ ਹਨ। ਭਾਵ ਬੇਸ਼ੱਕ ਉਹਨਾਂ ਕੋਲ ਮਾਇਆ ਦੀਆਂ ਵਸਤੂਆਂ ਹਨ, ਪਰ ਉਹਨਾਂ ਦੀ ਜੋ ਤ੍ਰਿਸ਼ਨਾ ਵਾਲੀ ਅੱਗ ਹੈ, ਜਿਵੇਂ ਕੋਟ ਜੋਰੇ ਲਾਖ ਕਰੋਰੇ ਅੰਗ ਨਾ ਮੋਰੇ ਪਰੈ ਪਰੈ ਹੀ ਕੋ ਲੁਝੀਏ, ਇਹ ਵਾਲੀ ਜੋ ਤ੍ਰਿਸ਼ਨਾ ਦੀ ਪਿਆਸ ਹੈ, ਇਹ ਫਿਰ ਉਹਨਾਂ ਦੀ ਬੁਝ ਜਾਂਦੀ ਹੈ। ਭਾਵ ਜਿਹੜੇ ਤ੍ਰਿਸ਼ਨਾ ਦੀ ਅੱਗ ਤੋਂ ਗ੍ਰਸਤ ਹਨ, ਭਾਵ ਜਿਨ੍ਹਾਂ ਅੰਦਰ ਤ੍ਰਿਸ਼ਨਾ ਦੀ ਪਿਆਸ ਬਣੀ ਹੋਈ ਹੈ, ਉਹ ਫਿਰ ਬੇਸ਼ੱਕ ਉਹਨਾਂ ਕੋਲ ਕਰੋੜਾਂ ਦਾ ਧਨ ਹੋਵੇ ਜਾਂ ਹੋਰ ਮਹਿਲ ਮਾੜੀਆਂ ਜਾਂ ਹੋਰ ਕੀਮਤੀ ਵਸਤੂਆਂ ਹੋਣ, ਪਰ ਉਹ ਰਜਦੇ ਨਹੀਂ ਹਨ। ਇਹ ਜੋ ਰਜਣਾ ਹੈ, ਭਾਵ ਕਿ ਜੋ ਅਸਲ ਰੂਪ ਵਿੱਚ ਰਾਜਾ ਬਣਨਾ ਹੈ, ਉਹ ਰਾਜਾ ਤਾਂ ਹੀ ਬਣ ਸਕਦੇ ਹਾਂ ਜੇਕਰ ਪਰਮਾਤਮਾ ਦਾ ਨਾਮ ਜਪਾਂਗੇ। ਪਰਮਾਤਮਾ ਦੇ ਨਾਮ ਜਪਣ ਸਦਕਾ ਸਾਡੇ ਜੋ ਅੰਦਰ ਦੀ ਅੱਗ ਹੈ, ਜੋ ਤ੍ਰਿਸ਼ਨਾ ਦੀ ਅੱਗ ਹੈ, ਉਹ ਸ਼ਾਂਤ ਹੋ ਜਾਂਦੀ ਹੈ। ਫਿਰ ਆਪਾਂ ਪਰਮਾਤਮਾ ਨੂੰ ਪਾਉਣ ਕਰਕੇ ਸਦਾ ਹੀ ਸੁੱਖ ਵਿੱਚ ਆਪਣਾ ਜੀਵਨ ਬਤੀਤ ਕਰਦੇ ਹਾਂ। ਆਪ ਤਿਆਗ ਬਿਨਤੀ ਕਰਹਿ, ਲੇਹੋ ਪ੍ਰਭੂ ਲੜ ਲਾਇ। ਫਿਰ ਇੱਥੇ ਆਪਾ ਤਿਆਗ ਕਰਨ ਦੀ ਗੱਲ ਕੀਤੀ ਹੈ। ਭਾਵ ਜੋ ਆਪਾ ਭਾਵ ਹੈ, ਜੋ ਹਉਮੈ ਹੈ, ਜੋ ਮੈਂ ਹੈ, ਉਸ ਨੂੰ ਛੱਡ ਕੇ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਨੀ ਹੈ ਕਿ ਐ ਪਰਮਾਤਮਾ, ਮੈਨੂੰ ਤੁਸੀਂ ਆਪਣੇ ਨਾਲ ਜੋੜ ਲਓ, ਮੈਨੂੰ ਤੁਸੀਂ ਆਪਣੇ ਲੜ ਲਾ ਲਓ, ਮੈਂ ਫਿਰ ਹੋਰ ਕਿਸੇ ਨਾਲ ਨਾ ਜੁੜਾਂ, ਹੋਰ ਕਿਸੇ ਪਾਸੇ ਨਾ ਚਲਾਂ। ਜੋ ਹਰ ਕੰਤ ਮਿਲਾਈਆ ਸੇ ਵਿਛੁੜ ਕਤਹਿ ਨਾ ਜਾਏ। ਜਿਨ੍ਹਾਂ ਨੂੰ ਪ੍ਰਭੂ ਪਤੀ ਆਪਣੇ ਨਾਲ ਮਿਲਾ ਲੈਂਦਾ ਹੈ, ਤਾਂ ਫਿਰ ਉਹਨਾਂ ਨੂੰ ਕਦੇ ਵੀ ਵਿਛੋੜਾ ਨਹੀਂ ਸਤਾਉਂਦਾ, ਫਿਰ ਉਹਨਾਂ ਨੂੰ ਕਦੇ ਵੀ ਵਿਛੋੜੇ ਦਾ ਦੁੱਖ ਨਹੀਂ ਸਹਿਣਾ ਪੈਂਦਾ, ਕਿਉਂਕਿ ਜੋ ਪਰਮਾਤਮਾ ਹੈ, ਉਹ ਪਰਮਾਤਮਾ ਜੋ ਸਦਾ ਥਿਰ ਹੈ, ਉਸ ਨੂੰ ਆਪਾਂ ਸੱਤ ਵੀ ਕਹਿੰਦੇ ਹਾਂ, ਕਿਉਂਕਿ ਪਰਮਾਤਮਾ ਜਿੱਥੇ ਆਪ ਸੱਤ ਹੈ, ਉਸ ਦਾ ਨਾਮ ਵੀ ਸੱਤ ਹੈ। ਜੋ ਉਸ ਦਾ ਨਾਮ ਜਪਦੇ ਹਨ, ਉਹ ਵੀ ਸੱਤ ਹੋ ਜਾਂਦੇ ਹਨ। ਇਸੇ ਕਰਕੇ ਹੀ ਆਪਾਂ ਉਹਨਾਂ ਨੂੰ ਸੰਤ ਵੀ ਆਖਦੇ ਹਾਂ। ਉਹਨਾਂ ਦਾ ਜੀਵਨ ਉੱਚਾ ਹੋਣ ਕਰਕੇ, ਸੁੱਚਾ ਹੋਣ ਕਰਕੇ ਉਹਨਾਂ ਨੂੰ ਸੰਤ ਦੀ ਉਪਾਧੀ, ਸਾਧ ਦੀ ਉਪਾਧੀ, ਗੁਰੂ ਦੀ ਉਪਾਧੀ ਨਾਲ ਨਿਵਾਜਿਆ ਜਾਂਦਾ ਹੈ। ਤਾਂ ਇਸੇ ਕਰਕੇ ਮਹਾਰਾਜ ਦੱਸਦੇ ਹਨ ਕਿ ਸਾਨੂੰ ਪਰਮਾਤਮਾ ਦੇ ਨਾਲ ਹੀ ਜੁੜਨਾ ਚਾਹੀਦਾ ਹੈ। ਜਿਨ੍ਹਾਂ ਨੂੰ ਪਰਮਾਤਮਾ ਨੇ ਆਪਣੇ ਨਾਲ ਮਿਲਾ ਲਿਆ ਹੈ, ਜਿਨ੍ਹਾਂ ਉੱਤੇ ਇਹ ਬਖਸ਼ਿਸ਼ ਹੋ ਗਈ ਹੈ, ਫਿਰ ਉਹਨਾਂ ਨੂੰ ਕਦੇ ਵੀ ਵਿਛੋੜੇ ਦਾ ਦੁੱਖ ਸਹਿਣਾ ਨਹੀਂ ਪੈਂਦਾ। ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰ ਸ਼ਰਨਾਏ।
ਕਿਉਂਕਿ ਪ੍ਰਭੂ ਤੋਂ ਬਗੈਰ ਹੋਰ ਦੂਜਾ ਕੋਈ ਨਹੀਂ ਹੈ ਜਿਸ ਦੀ ਆਪਾਂ ਸ਼ਰਨ ਵਿੱਚ ਪੈਣਾ ਹੈ। ਕੇਵਲ ਤੇ ਕੇਵਲ ਉਹ ਅਕਾਲ ਪੁਰਖ, ਜੋ ਕਾਲ ਤੋਂ ਪਰੇ ਹੈ, ਜੋ ਸਾਰਿਆਂ ਦੀ ਸੰਭਾਲ ਕਰਨ ਵਾਲਾ ਹੈ, ਜੋ ਜੀਵਨ ਮਰਨ ਦੇ ਗੇੜ ਤੋਂ ਮੁਕਤ ਹੈ, ਜੋ ਆਪਣੇ ਆਪ ਤੋਂ ਹੀ ਪੈਦਾ ਹੋਇਆ ਹੈ, ਭਾਵ ਨਾ ਤੇ ਉਹਦਾ ਕੋਈ ਜਨਮਦਾਤਾ ਹੈ ਤੇ ਨਾ ਹੀ ਉਸ ਦਾ ਕੋਈ ਕਾਲ ਹੈ। ਉਹ ਪਰਮਾਤਮਾ ਜਿਸ ਦੀ ਉਤਪਤੀ ਆਪਣੇ ਆਪ ਤੋਂ ਹੀ ਹੈ, ਜਿਸ ਦਾ ਨਾਮ ਵੀ ਸੱਤ ਹੈ, ਜੋ ਸਦਾ ਵਾਸਤੇ ਥਿਰ ਹੈ। ਆਦ ਸੱਚ ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਐਸੇ ਪਰਮਾਤਮਾ ਦੀ ਗੱਲ, ਜੋ ਪਰਮਾਤਮਾ ਸਦਾ ਥਿਰ ਹੈ, ਉਸ ਪਰਮਾਤਮਾ ਤੋਂ ਬਗੈਰ ਹੋਰ ਦੂਜਾ ਕੋਈ ਨਹੀਂ ਜਿਸ ਦੀ ਆਪਾਂ ਸ਼ਰਨ ਵਿੱਚ ਪੈਣਾ ਹੈ, ਜਿਸ ਦੇ ਆਪਾਂ ਲੜ ਲੱਗਣਾ ਹੈ। ਅਸੂ ਸੁਖੀ ਵਸੰਦੀਆ ਜਿਨਾ ਮਿਆ ਹਰ ਰਾਇ। ਇੱਥੇ ਮਿਆ ਦੀ ਗੱਲ ਕੀਤੀ ਹੈ। ਕਈ ਮਿਆ ਨੂੰ ਮਾਇਆ ਵੀ ਆਖ ਦਿੰਦੇ ਹਨ, ਪਰ ਦੋਨਾਂ ਵਿੱਚ ਬਹੁਤ ਫਰਕ ਹੈ। ਬੇਸ਼ੱਕ ਲਿਖਣ ਵਿੱਚ ਕੇਵਲ ਇੱਕ ਕੰਨੇ ਦਾ ਫਰਕ ਹੈ, ਪਰ ਜੇਕਰ ਵਿਚਾਰ ਕਰੀਏ ਤਾਂ ਇਸ ਦੇ ਅਰਥਾਂ ਵਿੱਚ ਹਜ਼ਾਰਾਂ ਗੁਣਾ ਹੀ ਫਰਕ ਹੈ। ਮਿਆ ਤੋਂ ਭਾਵ ਹੁੰਦਾ ਹੈ ਕਿ ਦਇਆ, ਕਿਰਪਾ, ਤੇ ਜੋ ਮਾਇਆ ਹੈ ਉਹ ਆਪਾਂ ਜਾਣਦੇ ਹੀ ਹਾਂ ਕਿ ਧਨ ਦੌਲਤ ਦੀ ਗੱਲ ਹੁੰਦੀ ਹੈ। ਇੱਥੇ ਮਹਾਰਾਜ ਫਰਮਾਨ ਕਰਦੇ ਹਨ ਕਿ ਐਸੀ ਜੀਵ ਇਸਤਰੀਆਂ ਸੁਖੀ ਵਸਦੀਆਂ ਹਨ ਜਿਨ੍ਹਾਂ ਉੱਤੇ ਪਰਮਾਤਮਾ ਦੀ ਮਿਹਰ ਹੋਵੇ, ਭਾਵ ਕਿ ਜਿਨ੍ਹਾਂ ਨੂੰ ਪਰਮਾਤਮਾ ਮਿਲ ਗਿਆ ਹੈ, ਜਿਨ੍ਹਾਂ ਨੂੰ ਪਰਮਾਤਮਾ ਦੇ ਦਰਸ਼ਨ ਹੋ ਗਏ ਹਨ। ਪਰਮਾਤਮਾ ਦੇ ਜੇਕਰ ਦਰਸ਼ਨਾਂ ਦੀ ਗੱਲ ਕਰੀਏ ਤਾਂ ਪਰਮਾਤਮਾ ਦੇ ਅਸਲ ਦਰਸ਼ਨ ਇਹੀ ਹਨ ਜੋ ਆਪਾਂ ਹਰ ਜੀਅ ਨੂੰ ਪਰਮਾਤਮਾ ਹੀ ਸਮਝੀਏ, ਹਰ ਕੁਦਰਤ ਦੇ ਜ਼ਰਰੇ ਜ਼ਰਰੇ ਵਿੱਚੋਂ ਉਸ ਦੇ ਦਰਸ਼ਨ ਕਰ ਲਈਏ ਤਾਂ ਪਰਮਾਤਮਾ ਦੇ ਦਰਸ਼ਨ ਵੀ ਇਹੀ ਹਨ। ਕਿਉਂਕਿ ਪਰਮਾਤਮਾ ਬਾਰੇ ਆਪਾਂ ਸਭ ਜਾਣਦੇ ਹਾਂ, ਹਰ ਥਾਂ ਵਿੱਚ ਉਹ ਵਸਿਆ ਹੋਇਆ ਹੈ, ਕਣ ਕਣ ਵਿੱਚ ਉਸ ਦਾ ਵਾਸਾ ਹੈ। ਤੇ ਉਸ ਪਰਮਾਤਮਾ ਨੂੰ ਜਿਨ੍ਹਾਂ ਨੇ ਪਾ ਲਿਆ ਹੈ, ਜਿਨ੍ਹਾਂ ਨੇ ਦਰਸ਼ਨ ਕਰ ਲਏ ਹਨ, ਤਾਂ ਫੇਰ ਐਸੀ ਜੀਵ ਇਸਤਰੀਆਂ ਸੁਖੀ ਵਸਦੀਆਂ ਹਨ, ਉਹ ਸਦਾ ਹੀ ਆਨੰਦ ਖੇੜੇ ਵਿੱਚ ਰਹਿੰਦੀਆਂ ਹਨ। ਆਤਮਿਕ ਥਿਰਤਾ ਉਹਨਾਂ ਦੇ ਹਿਰਦੇ ਅੰਦਰ ਆ ਜਾਂਦੀ ਹੈ, ਆਤਮਿਕ ਸੁੱਖ ਉਹ ਪ੍ਰਾਪਤ ਕਰ ਲੈਂਦੀਆਂ ਹਨ। ਅੱਜ ਦੀ ਵਿਚਾਰ ਜੋ ਅੱਸੂ ਦੇ ਮਹੀਨੇ ਦੀ ਵਿਚਾਰ ਹੈ, ਬੇਸ਼ੱਕ ਆਪਾਂ ਬਾਰਾਂ ਮਾਹ ਵਿੱਚੋਂ ਹਰ ਮਹੀਨੇ ਜੋ ਉਪਦੇਸ਼ ਮਹਾਰਾਜ ਵੱਲੋਂ ਦੱਸੇ ਗਏ ਹਨ, ਉਸ ਨੂੰ ਵਿਚਾਰਦੇ ਹਾਂ। ਇਸ ਵਿਚਾਰ ਨੂੰ ਕੇਵਲ ਆਪਾਂ ਮਹੀਨਿਆਂ ਜਾਂ ਦਿਨਾਂ ਦੇ ਵਿੱਚ ਨਹੀਂ ਲੈਣਾ। ਇਹ ਜੋ ਉਪਦੇਸ਼ ਹਨ, ਇਹ ਸਦਾ ਵਾਸਤੇ ਹਨ। ਭਾਵ ਜੋ ਬਾਰਾਂ ਮਾਹ ਹੈ, ਆਪਾਂ ਇਹ ਨਾ ਸਮਝੀਏ ਕਿ ਅੱਜ ਇਸ ਮਹੀਨੇ ਜੋ ਉਪਦੇਸ਼ ਆਇਆ ਹੈ ਕੇਵਲ ਇਸੇ ਮਹੀਨੇ ਲਈ ਹੈ। ਇਹ ਉਪਦੇਸ਼ ਸਾਡੀ ਸਾਰੀ ਜ਼ਿੰਦਗੀ ਵਾਸਤੇ ਹੈ। ਪਰਮਾਤਮਾ ਦਾ ਜੋ ਨਾਮ ਹੈ, ਆਪਾਂ ਸਦਾ ਹੀ ਜਪਣਾ ਹੈ। ਚੰਗੇ ਕਰਮ ਕਰਨੇ ਹਨ, ਉਹ ਸਦਾ ਹੀ ਕਰਨੇ ਹਨ, ਤੇ ਜੋ ਪਰਮਾਤਮਾ ਦੇ ਦਰਸ਼ਨ ਹੋਣੇ ਹਨ, ਉਹ ਵੀ ਸਦਾ ਵਾਸਤੇ ਹੀ ਹਨ। ਤੇ ਜਿਨ੍ਹਾਂ ਨੇ ਪਰਮਾਤਮਾ ਦੇ ਅਸਲ ਦਰਸ਼ਨ ਕਰ ਲਏ, ਤਾਂ ਉਹਨਾਂ ਨੂੰ ਫਿਰ ਆਤਮਿਕ ਸੁੱਖ ਵੀ ਸਦਾ ਵਾਸਤੇ ਹੀ ਮਿਲਦਾ ਹੈ। ਆਓ ਜੀ, ਅੱਜ ਦੀ ਵਿਚਾਰ ਜੋ ਸਾਨੂੰ ਕੀ ਪ੍ਰੇਰਿਤ ਕਰਦੀ ਹੈ, ਇੱਕ ਵਾਰ ਸੰਖੇਪ ਰੂਪ ਵਿੱਚ ਵਿਚਾਰੀਏ ਕਿ ਪਰਮਾਤਮਾ ਦਾ ਜੋ ਨਾਮ ਜਪਦੇ ਹਨ, ਐਸੇ ਸੰਤ ਜਨਾਂ ਦੀ ਜੇਕਰ ਧੂੜੀ ਮਿਲ ਜਾਂਦੀ ਹੈ, ਤਾਂ ਉਹਨਾਂ ਦੇ ਲੜ ਲੱਗ ਕੇ, ਉਹਨਾਂ ਨਾਲ ਜੁੜ ਕੇ, ਉਹਨਾਂ ਦੇ ਉਪਦੇਸ਼ ਨੂੰ ਗ੍ਰਹਿਣ ਕਰਕੇ, ਉਸ ਨੂੰ ਜੀਵਨ ਦਾ ਆਧਾਰ ਬਣਾ ਕੇ ਸਾਨੂੰ ਆਤਮਿਕ ਸੁੱਖ ਮਿਲ ਜਾਂਦੇ ਹਨ। ਇਹੀ ਇਸ ਮਹੀਨੇ ਦਾ ਵਿਚਾਰ ਹੈ, ਕਿਉਂਕਿ ਸਾਡਾ ਜੋ ਆਪਾ ਭਾਵ ਤਿਆਗਿਆ ਜਾਣਾ ਹੈ, ਉਹ ਪਰਮਾਤਮਾ ਦੇ ਨਾਮ ਨਾਲ ਹੀ ਹੋਏਗਾ। ਕਿਉਂਕਿ ਆਪਾਂ ਜੇਕਰ ਬਾਹਰੀ ਤੌਰ ਤੇ ਨਾਮ ਜਪ ਰਹੇ ਹਾਂ, ਅੰਦਰੋਂ ਸਾਡੇ ਅੰਦਰ ਹਉਮੈ ਹੈ। ਆਪਾਂ ਇਹ ਸੋਚਦੇ ਹੋਈਏ ਕਿ ਅੱਜ ਆਪਾਂ ਇਤਨੇ ਪਾਠ ਕਰ ਲਏ ਹਨ ਜਾਂ ਗਿਣਤੀਆਂ ਮਿੰਤੀਆਂ ਵਿੱਚ ਪੈ ਕੇ ਆਪਾਂ ਸਮਾਂ ਗੁਜ਼ਾਰ ਲਈਏ, ਪਰ ਉਸ ਦਾ ਫਿਰ ਕੋਈ ਲਾਭ ਨਹੀਂ ਜੇਕਰ ਆਪਾਂ ਉਸ ਪਰਮਾਤਮਾ ਦੇ ਨਾਮ ਨੂੰ ਇੱਕ ਮਿੰਟ ਵੀ, ਭਾਵ ਕੁਝ ਸਮੇਂ ਲਈ ਵੀ ਆਪਣੇ ਹਿਰਦੇ ਅੰਦਰ ਨਹੀਂ ਟਿਕਾਇਆ, ਕੁਝ ਸਮੇਂ ਵਾਸਤੇ ਵੀ ਆਪਾਂ ਨਹੀਂ ਜੁੜੇ, ਤਾਂ ਫਿਰ ਸਾਡੇ ਕੀਤੇ ਹੋਏ ਨਾਮ ਸਿਮਰਨ ਦਾ ਵੀ ਕੋਈ ਲਾਭ ਨਹੀਂ। ਕਿਉਂਕਿ gurbani ਦਾ ਫਰਮਾਨ ਹੈ, ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਦ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਭਾਵ ਅੱਧੀ ਘੜੀ, ਅੱਧੀ ਘੜੀ ਤੋਂ ਵੀ ਅੱਧੀ ਘੜੀ ਤੇ ਥੋੜੇ ਤੋਂ ਥੋੜਾ ਸਮਾਂ ਵੀ ਜੇਕਰ ਆਪਾਂ ਸੱਚੇ ਮਨ ਨਾਲ ਪਰਮਾਤਮਾ ਦੇ ਭਗਤ ਜਨਾਂ ਦੀ ਗੱਲ ਕਰ ਲਈ ਜਾਂ ਪਰਮਾਤਮਾ ਦੇ ਨਾਮ ਨੂੰ ਜਪ ਲਿਆ, ਉਸ ਦੀ ਵਿਚਾਰ ਕਰ ਲਈ, ਤਾਂ ਮੰਨੋ ਇਸ ਦਾ ਸਾਨੂੰ ਆਤਮਿਕ ਤੌਰ ਤੇ ਬੜਾ ਹੀ ਲਾਭ ਮਿਲੇਗਾ। ਆਓ ਜੀ, ਹੁਣ ਵਿਚਾਰ ਦੀ ਸਮਾਪਤੀ ਤੇ ਗੱਜ ਵੱਜ ਕੇ ਫੇਰ ਆਖ ਲਈਏ, ਗੱਜ ਵੱਜ ਕੇ ਆਖੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।